ਮੇਰਾ ਨਾਮ ਰਕੇਸ਼ ਲਿਵਾਸ ਹੈ, ਮੇਰੀ ਆਵਾਜ਼ ਹੀ ਪਹਿਚਾਣ ਹੈ, ਇਸ ਗਰੁੱਪ ਦਾ ਐਡਮਿਨ ਹਾਂ ਮੈਂ। ਅੱਜ ਆਪਾਂ ਹਰ ਮੰਥ ਇੱਕ ਇਵੈਂਟ ਕਰਦੇ ਹਾਂ, ਸਭ ਸਿੰਗਰ ਅੰਮ੍ਰਿਤਸਰ ਦੇ ਆਪਾਂ ਇਕੱਠੇ ਕਰਦੇ ਹਾਂ, ਅੱਛੇ ਅੱਛੇ ਕਲਾਕਾਰ ਬੁਲਾਉਂਦੇ ਹਾਂ ਤੇ ਉਹ ਆਪਣਾ ਮਨੋਰੰਜਨ ਕਰਦੇ ਆ। ਤੇ ਅੱਜ ਅਸੀਂ ਏਅਰਪੋਰਟ ਰੋਡ ਦੇ ਉੱਤੇ ਗੋਲਡਨ ਸਪੂਨ ਰੈਸਟੋਰੈਂਟ 'ਚ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ।
ਟੈਲੈਂਟ ਆ, ਕਾਫੀ ਟੈਲੈਂਟ ਆ, ਮੌਕਾ ਵੀ ਦਿੱਤਾ ਜਾਂਦਾ, ਨਿਖਾਰਿਆ ਵੀ ਜਾਂਦਾ। ਇੱਕ ਜਾਂ ਇਸ ਕੰਮ ਨੂੰ ਕਿਵੇਂ ਦੇਖਦੇ ਹੋ?
ਸਰ, ਮੈਂ ਇਸ ਕੰਮ ਨੂੰ ਸ਼ੁਰੂ ਹੀ ਕੀਤਾ ਕਿ ਮੇਰਾ ਮੋਟਿਵ ਇਹੀ ਹੀ ਕਿ ਮੈਂ ਆਪਣੀ ਲਾਈਫ ਨੂੰ ਇੰਜੋਏ ਕਰਨਾ ਚਾਹੁੰਦਾ ਤੇ ਮੈਂ ਜਿਹੜੇ ਮੇਰੇ ਨਾਲ ਦੇ ਸ- ਸੱਜਣ ਬੇਲੀ ਜਿੰਨੇ ਵੀ ਸਿੰਗਰ ਨੇ, ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੀ ਇੱਕ ਲਾਈਫ ਦਾ ਇੱਕ ਦਿਨ ਜਿਹੜਾ ਇੰਜੋਏ ਵਾਸਤੇ ਮੈਂ ਰੱਖਣਾ ਚਾਹੁੰਦਾ ਵਾਂ। ਹਰ ਮੰਥ ਮੇਰਾ ਇਹ ਕਰਨ ਦਾ ਪ੍ਰੋਗਰਾਮ ਹੀ ਇਹੀ ਹੈ ਕਿ ਆਪਣੀ ਜ਼ਿੰਦਗੀ ਦਾ ਇੱਕ ਪਲ ਆਪਾਂ ਇੱਕ ਦਿਨ ਹੱਸ ਕੇ ਬਿਤਾ ਸਕੀਏ।
ਹਾਂਜੀ।
ਤੇ ਅੱਜ ਨਰਿੰਦਰ ਜੀ ਦੇ ਸਦਕਾ ਰਕੇਸ਼ ਕੁਮਾਰ ਜੀ ਜਿਹੜੇ ਨੇ, ਉਹਨਾਂ ਦੀ ਆਪਣੀ ਆਵਾਜ਼ ਜਿਹੜਾ ਅੱਜ ਉਹਨਾਂ ਦੇ ਵੱਲੋਂ ਪ੍ਰੋਗਰਾਮ ਕਰਾਇਆ ਗਿਆ ਉਹਦੇ ਵਿੱਚ ਨਰਿੰਦਰ ਜੀ ਨੇ ਵੀ ਮੈਨੂੰ ਬੁਲਾਇਆ ਜਾਂ ਉਹਨਾਂ ਨੇ ਵੀ ਉਹਨਾਂ ਦੇ ਥਰੂ ਬੁਲਾਇਆ, ਤੇ ਰਕੇਸ਼ ਦਾ ਵੀ ਬਹੁਤ ਧੰਨਵਾਦ ਹੈ, ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਵੀ ਇਹੋ ਜਿਹੇ ਪ੍ਰੋਗਰਾਮ ਹੁੰਦੇ ਰਹੀਏ।
ਜੀ,
ਬੇਸਿਕਲੀ ਸਾਡਾ ਜਿਹੜਾ ਕੰਮ ਉਹ ਨਸ਼ੇ ਦੇ ਖਿਲਾਫ ਹੈ ਤੇ ਨਸ਼ਾ ਵਿਰੋਧੀ ਸੰਸਥਾ ਹੈ। ਮੈਂ ਦੋ ਹਜ਼ਾਰ ਸੱਤ ਦੇ ਵਿੱਚੋਂ ਨਸ਼ੇ ਦੇ ਖਿਲਾਫ ਪ੍ਰਚਾਰ ਕੀਤਾ ਸੀ ਤੇ ਉਦੋਂ ਹੀ ਮੈਂ ਇਹ ਰਜਿਸਟਰਡ ਕਰਾ ਲਿਆ ਸੀ ਕਿ ਨਸ਼ਾ ਜਿਹੜਾ ਪੰਜਾਬ ਨੂੰ ਜਿਹੜਾ ਖਤਮ ਕਰ ਰਿਹਾ, ਨੌਜਵਾਨੀ ਨੂੰ ਖਤਮ ਕਰ ਰਿਹਾ। ਤੇ ਜਿਹੜੇ ਇਹ ਪ੍ਰੋਗਰਾਮ ਨੇ, ਇਹਦੇ ਵਿੱਚ ਖਾਸ ਕਰ ਇਹ ਵੀ ਨਸ਼ੇ ਦੇ ਖਿਲਾਫ ਆਵਾਜ਼ ਇੱਕ ਨਿਕਲਦੀ ਹੈ, ਕਿਉਂਕਿ ਨੌਜਵਾਨ ਪੀੜ੍ਹੀ ਨੂੰ ਇੱਕ ਇੱਕ ਸਮਝ ਲੱਗਦੀ ਹੈ ਜਦੋਂ ਆਪਾਂ ਚਾਰ ਬੰਦਿਆਂ ਵਿੱਚ ਜਾਣਾ ਹੈ, ਉਹ ਨਸ਼ਾ ਰਹਿਤ ਜਾਣਾ ਹੈ। ਤੋ ਮੇਰੇ ਖਿਆਲ ਵੀ ਜਿੰਨੇ ਵੀ ਧਾਰਮਿਕ ਕੰਮ ਹੁੰਦੇ ਨੇ ਜਾਂ ਗਾਣੇ ਦੇ ਗੀਤਾਂ ਦੇ ਕੋਈ ਵੀ ਪ੍ਰੋਗਰਾਮ ਹੁੰਦੇ ਨੇ, ਇਹਦੇ ਵਿੱਚ ਨੌਜਵਾਨ ਜਿਹੜੀ ਪੂ- ਪੀੜ੍ਹੀ ਹੈ ਉਹ ਨਸ਼ਾ ਰਹਿਤ ਰਹਿ ਸਕਦੀ ਹੈ। ਸੋ ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਅਪੀਲ ਕਰਾਂਗਾ ਕਿ ਜ਼ਰੂਰ ਧਾਰਮਿਕ ਕੰਮਾਂ ਦੇ ਵਿੱਚ ਔਰ ਇਹੋ ਜਿਹੇ ਪ੍ਰੋਗਰਾਮ ਦੇ ਵਿੱਚ ਜ਼ਰੂਰ ਹਿੱਸਾ ਲੈਣ, ਤਾਂ ਕਿ ਜਿਹੜਾ ਸਾਡਾ ਪੰਜਾਬ ਹੈ ਉਹ ਨਸ਼ਾ ਮੁਕਤ ਹੋਵੇ।
ਜੀ, ਪ- ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਜੀ। ਜੋ ਅੱਜ ਦਾ ਸਿੰਗਿੰਗ ਇਵੈਂਟ ਰਕੇਸ਼ ਲਵਾਜ ਜੀ ਔਰ ਮਿਸਿਸ ਰਕੇਸ਼ ਲਵਾਜ ਜੀ, ਮੇਰੀ ਆਵਾਜ਼ ਹੀ ਪਹਿਚਾਨ ਹੈ ਦੇ ਸਾਂਝੇ ਗਰੁੱਪ ਦੇ ਵੱਲੋਂ ਜੋ ਕੀਤਾ ਗਿਆ, ਜੋ ਕਿ ਅੰਮ੍ਰਿਤਸਰ ਦੇ ਇੱਕ ਤੋਂ ਇੱਕ ਜਿਹੜੇ ਜ਼ਬਰਦਸਤ ਆਵਾਜ਼ ਦੇ ਮਾਲਕ ਜਿਹੜੇ ਸਿੰਗਰ ਨੇ, ਉਹਨਾਂ ਨੇ ਇੱਥੇ ਆ ਕੇ ਹਾਜ਼ਰੀ ਭਰੀ ਤੇ ਆਪਣੀ ਸਿੰਗਿੰਗ ਦੀ ਪਰਫਾਰਮੈਂਸ ਦੇ ਕੇ ਸਾਰਿਆਂ ਦਾ ਦਿਲ ਮੋਹਿਆ। ਤੇ ਸਾਰੇ ਜਿੰਨੇ ਵੀ ਸਿੰਗਰ ਨੇ ਔਰ ਜਿੰਨੇ ਵੀ ਸਾਡੇ ਅੱਜ ਦੇ ਜਿਹੜੇ ਗੈਸਟ ਆਏ ਨੇ, ਉਹਨਾਂ ਸਾਰਿਆਂ ਦਾ ਮਤਲਬ ਕਿ ਧੰਨਵਾਦ ਆ। ਤੇ ਦੂਸਰਾ ਜਿਹੜਾ ਅੱਜ ਦਾ ਜਿਹੜਾ ਸਾਡਾ ਇਸ ਮਤਲਬ ਕਿ ਰਕੇਸ਼ ਬਾਈ ਦਾ ਪ੍ਰੋਗਰਾਮ ਸੀ, ਤੇ ਅਸੀਂ ਬੜੇ ਸ਼ਾਨ ਦੇ ਨਾਲ ਤੇ ਬੜੇ ਗਰਵ ਦੇ ਨਾਲ ਕਹਿ ਸਕਦੇ ਹਾਂ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਤੇ ਸਾਰੇ ਸਿੰਗਰਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹਨਾਂ ਦਾ ਪ੍ਰੋਗਰਾਮ ਆ, ਉਹ ਸੁਪਰ ਡੁੱਪਰ ਤੋਂ ਵੀ ਉੱਪਰ ਜਿਹੜਾ ਸਕਸੈਸਫੁਲ ਹੋਇਆ। ਤੇ ਇਸ ਜਿਹੜੀ ਅੱਜ ਦੇ ਵਧਾਈ ਦੇ ਪਾਤਰ ਨੇ ਰਕੇਸ਼ ਲਵਾਜ ਜੀ ਔਰ ਇਹਨਾਂ ਦੀ ਸਾਰੀ ਟੀਮ, ਔਰ ਸਾਡੇ ਜਿਹੜੇ ਬਹੁਤ ਹੀ ਉਮਦਾ ਕਿਸਮ ਦੇ ਜਿਹੜੇ ਅੱਜ ਅੰਮ੍ਰਿਤਸਰ ਦੇ ਜਾਣੇ ਪਰਮੰਨੇ ਮੰਨੇ ਪਰਮੰਨੇ ਜਿਹੜੇ ਐਂਕਰ ਨੇ, ਉਹ ਸਾਡੇ ਨਾਲ ਨੇ, ਜੋ ਇਸ ਪ੍ਰੋਗਰਾਮ ਦੀ ਐਂਕਰਿੰਗ ਬਾਖੂਬੀ ਜਿਹੜੇ ਨਿਭਾ ਕੇ ਤੇ ਜਿਹੜਾ ਪ੍ਰੋਗਰਾਮ ਨੂੰ ਬਿਲਕੁਲ ਟਾਈਮ ਤੇ ਜਿਹੜਾ ਇਹਨਾਂ ਨੇ ਸਮਾਪਤ ਕੀਤਾ, ਤੇ ਉਹ ਵੀ ਵਧਾਈ ਦੇ ਪਾਤਰ ਨੇ। ਔਰ ਸਾਡੇ ਨਾਲ ਜਿਹੜੇ ਸਾਡੇ ਰਿਸਪੈਕਟਡ ਜਸ਼ਪਾਲ ਜੀ, ਜੋ ਕਿ ਇਹਨਾਂ ਦਾ ਵੀ ਜਲਦੀ ਪ੍ਰੋਗਰਾਮ ਹੈ ਦਸ ਅਗਸਤ ਨੂੰ, ਜੋ ਕਿ ਹਿੰਦੂ ਕਾਲਜ ਦੇ ਵਿੱਚ ਵੱਡੀ ਸਟੇਜ ਤੇ ਹੋ ਰਿਹਾ ਵਾ। ਤੇ ਅਸੀਂ ਮਤਲਬ ਕਿ ਜਿੰਨੇ ਵੀ ਸਾਡੇ ਦਰਸ਼ਕ ਸੁਣ ਰਹੇ ਨੇ, ਅਸੀਂ ਉਹਨਾਂ ਨੂੰ ਵੀ ਮਤਲਬ ਕਿ ਇੱਕ ਗੁਜ਼ਾਰਿਸ਼ ਕਰਦੇ ਹਾਂ ਕਿ ਉਹ ਇਹਨਾਂ ਵੱਲੋਂ ਖੁੱਲ੍ਹਾ ਇਨਵੀਟੇਸ਼ਨ ਆ ਐਜ ਏ ਆਡੀਅੰਸ ਗੈਸਟ, ਤੇ ਜਿਹੜਾ ਸਾਰਿਆਂ ਨੂੰ ਮਤਲਬ ਕਿ ਉੱਥੇ ਰਿਫਰੈਸ਼ ਰਿਫਰੈਸ਼ਮੈਂਟ ਵੀ ਮਿਲੇਗੀ। ਤੇ ਜਿੰਨੇ ਵੀ ਸਾਡੇ ਅੰਮ੍ਰਿਤਸਰ ਦੀ ਆਡੀਅੰਸ ਆ, ਉਹ ਮਤਲਬ ਕਿ ਉਹਨਾਂ ਨੂੰ ਖੁੱਲ੍ਹਾ ਇਨਵੀਟੇਸ਼ਨ ਆ, ਇਹਨਾਂ ਦੇ ਪ੍ਰੋਗਰਾਮ ਤੇ ਵੱਧ ਚੜ੍ਹ ਕੇ ਹਾਜ਼ਰੀ ਭਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਜੀ।
ਕੋਈ ਮੈਸੇਜ ਕੋਈ ਮੈਸੇਜ ਹੋਵੇ ਤੁਹਾਡੇ ਟੀਮ ਦੇ ਵੱਲੋਂ?
ਮੇਰੀ ਟੀਮ ਵੱਲੋਂ ਇਹੀ ਮੈਸੇਜ ਹੈ ਕਿ ਆਪਣੇ ਆਪ ਨੂੰ ਖੁਸ਼ ਰੱਖੋ ਤੇ ਹਰ ਸਮੇਂ ਹਰ ਪਲ ਨੂੰ ਆਪਣੀ ਲਾਈਫ ਨੂੰ ਇੰਜੋਏ ਕਰੋ। ਵਕਤ ਦਾ ਕੋਈ ਪਤਾ ਨਹੀਂ ਹੈ ਤੇ ਇਸ ਲਈ ਖੁਸ਼ ਰਹੋ।
ਅ, ਹਰ ਮੰਥ ਹੀ ਜਿਹੜਾ ਇਹ ਪ੍ਰੋਗਰਾਮ ਕਰਵਾਇਆ ਜਾਂਦਾ, ਇਸ ਬਾਰੇ ਵੀ ਦੱਸ ਦਿਓ।
ਹਾਂਜੀ, ਹਰ ਮੰਥ ਸਾਡਾ ਪ੍ਰੋਗਰਾਮ ਹੁੰਦਾ ਜੀ।
ਅੱਜ ਜਿਹੜਾ ਪ੍ਰੋਗਰਾਮ ਕਰਾਇਆ ਗਿਆ, ਇਹ ਕੈਟਾਗਰੀ ਕੀ ਹੈ ਕਿ ਜਾਂ ਮਤਲਬ ਕੋਈ ਵੀ ਭਾਗ ਲੈ ਸਕਦਾ ਹੈ?
ਨਹੀਂ, ਕੋਈ ਵੀ ਭਾਗ ਲੈ ਸਕਦਾ। ਜਿਹੜਾ ਸਿੰਗਰ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਅੱਛਾ ਸਿੰਗਰ ਹਾਂ, ਮੈਂ ਭਾਗ ਲੈਣਾ ਚਾਹੁੰਦਾ, ਤੇ ਉਹਦੇ ਲਈ ਖੁੱਲ੍ਹਾ ਇਨਵੀਟੇਸ਼ਨ ਹੈ ਜੀ।